ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਆ ਪੰਜਾਬ ਵਾਲੀ ਜਰਸੀ ਨਾਲ ਦੀ ਬਹੁਤ ਹੀ ਚੰਗੀ ਸ਼ੌਕੀਨ, ਚੰਗੇ ਕੱਦ ਕਾਠ ਵਾਲੀ, ਚੰਗੀ ਵਜੂਦ ਵਾਲੀ ਜਿਹੜੀ ਵਹਿੜ ਬਾਈ ਨੇ ਵੇਚਣੀ ਆ, ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ। ਜਿਹੜਾ ਭਰਾ ਖਰੀਦੂਗਾ ਸੋ ਤਸੱਲੀ ਉਹ ਆਪ ਕਰ ਲੂਗਾ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤੇ ਨਾਲ ਦੀ ਨਾਲ ਤਰੀਕ ਨੋਟ ਕਰ ਲਓ ਜੀ ਛੇ ਤਰੀਕ ਆ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਪਹਿਲਾਂ ਵੀਡੀਓ ਗੌਰ ਨਾਲ ਦੇਖਿਓ ਤੇ ਫੇਰ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਕਰਨਾ ਸੰਪਰਕ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਲੱਖਾ ਜੀ, ਹੋਰ ਠੀਕ ਨੇ?
ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਹਿੰਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਵੀਰੇ। ਨੇੜੇ ਪਿੰਡ ਆਪਾਂ ਨੂੰ ਭਦੌੜ ਸ਼ਹਿਰ, ਤਪਾ ਤੇ ਰਾਮਪੁਰਾ ਸ਼ਹਿਰ।
ਤੇ ਮੋ ਤੇ ਰਾਮਪੁਰਾ। ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਉਨੱਤੀ ਜੀ ਬਾਈ ਤਿੰਨ ਸੌ ਚਾਰ।
ਪਰਸੋਂ ਆਪਣੇ ਕੋਲ ਆਪਾਂ ਜਰਸੀ ਦੇ ਸਾਹੀਵਾਲ ਦਾ ਕ੍ਰਾਸ ਵੀਡੀਓ ਪਾਈ ਸੀ ਆਪਾਂ,
ਹਾਂਜੀ ਹਾਂ, ਉਹ ਪਾ ਤੀਜੇ ਕੁ ਫੋਨ ਤੇ ਬੈਗੀ ਸੀਗੀ ਉਹ।
ਤੀਜੇ ਕੇ ਫੋਨ ਤੇ ਵਿਕੀ ਸੀ, ਵਧੀਆ ਰਿਸਪੌਂਸ ਰਿਹਾ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਵਧੀਆ ਪਿਆਰ ਆਇਆ ਵੀਡੀਓ ਦਾ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦਈਏ।
ਠੀਕ ਹੈ ਠੀਕ। ਰਾਜੂ ਬਾਈ ਦੋ ਜਾਣਕਾਰੀ ਬੈਠ ਪਰ ਫਿਰ ਆਪਣੀ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਸੂੰਦੀ ਹੈ ਵੀਰ ਜੀ।
ਹਾਂਜੀ,
ਦੁੱਧ ਮਾਲਕਾਂ ਨੇ ਤਾਂ ਆਪਾਂ ਨੂੰ ਦੱਸਿਆ ਚੌਵੀ ਕਿਲੋ ਪਹਿਲੇ, ਆਪਾਂ ਚੌਵੀ ਕਿਲੋ ਨਹੀਂ ਕਹਿਣਾ, ਆਪ ਦੀ ਤਸੱਲੀ ਨਾਲ ਬੰਦਾ ਲੈ ਕੇ ਜਾਵੇ।
ਪਹਿਲੇ ਸੂਏ ਦਾ। ਹਾਂ,
ਵੀਹ ਕਿਲੋ ਦੁੱਧ, ਇਹਨੂੰ ਕੋਈ ਬਾਹਲਾ ਨਹੀਂਗਾ ਲੱਖਾ ਜੀ।
ਕਿੰਨੇ ਟਾਈਮ ਦੀ ਕੱਚੀ ਪਈ ਆ?
ਇਹਦੇ ਜੀ ਹਜੇ ਵੀਹ ਤੇ ਬਾਈ ਦਿਨ ਬਾਕੀ ਪਏ ਆ।
ਵੀਹ ਤੇ ਬਾਈ ਦਿਨ ਕੱਚੀ ਪਈ ਆ ਮਿੱਤਰੋ।
ਹਾਂਜੀ,
ਇੱਥੋਂ ਤੁਸੀਂ ਥਣਾਂ ਦੀ ਬਣਤਰ ਚੈੱਕ ਕਰ ਲਓ ਤੇ ਜਿਹੜਾ ਹਵਾਨੇ ਦੇ ਉੱਪਰ ਨਾੜਾਂ ਨੇ ਵੇਂਜ ਉਹ ਚੈੱਕ ਕਰ ਲਓ ਨਾ।
ਨਾੜ ਨੂੰ ਲੱਖਾ ਜੀ ਬਹੁਤ ਵਧੀਆ ਹੈਗੀ।
ਹਾਂ, ਬਾਕੀ ਫੇਸ ਕੁਆਲਿਟੀ ਬਰੀਡ ਦੇਖ ਲਓ ਵੱਛੀ ਦੀ। ਬਾਈ ਕੋਲੇ ਖੜ ਕੇ ਹਾਈਟ ਜੱਜਮੈਂਟ ਕਰਾ ਦੀ ਨਾ।
ਹਾਂਜੀ
ਤੁਹਾਡੀ ਮਤਲਬ ਛੇ ਫੁੱਟ ਤੋਂ ਪਲੱਸ ਹੀ ਹੈ ਨਾ, ਇੱਕ ਦੋ ਇੰਚ ਛੇ ਫੁੱਟ।
ਹਾਂਜੀ ਹਾਂਜੀ ਹਾਂਜੀ,
ਤੇ ਇੱਥੋਂ ਬਾਈ ਦੇ ਜੱਜਮੈਂਟ ਕਰ ਲਓ ਤੇ ਨਾਲ ਪਿੱਛੇ ਕੰਧ ਧੋਰਾ ਦੇ ਵੀ ਤੁਸੀਂ ਗਿਣ ਸਕਦੇ ਹੋਗੇ। ਤੇ ਬੈਕ ਵੀ ਢਿੱਲ ਢੁੱਲ ਦਿਖਾ ਦੇ ਕਿੰਨੀ ਕੁ ਵੀ ਢਿੱਲ ਢੁੱਲ ਹਨਾ, ਬਹੁਤ ਜ਼ਿਆਦਾ ਪਈ ਹੈ ਨਾ।
ਢਿੱਲ ਢੁੱਲ ਤਾਂ ਲੱਖਾ ਜੀ ਬਹੁਤ ਲੇਵਾ ਲੂਆ ਪਟਣਾ ਜੀ।
ਇੱਥੋਂ ਬੈਕ ਸਾਈਡ ਥਣਾਂ ਦੀ ਬਣਤਰ ਚੈੱਕ ਕਰ ਲਓ।
ਹਾਂਜੀ, ਥਣ ਥੁਣ ਬਹੁਤ ਚੰਗ ਬਾਕੀ।
ਲੈ ਕਢਾ ਗੇੜਾ ਫਿਰ ਵੀ ਇਹਦਾ।
ਹਾਂਜੀ ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਆ ਜੀ।
ਹੂੰ, ਇਹ ਇੱਥੋਂ ਤੁਹਾਨੂੰ ਨਾ ਕਵੈਨੀ ਸਾਈਡ ਤੋਂ ਥਣ ਦਿਖਾਉਣਾ ਮਿੱਤਰੋ। ਇਹ ਇੱਥੋਂ ਤੁਸੀਂ ਨਾੜਾਂ ਚੈੱਕ ਕਰੋ ਮੁੱਠ, ਬਿਲਕੁਲ ਐਨ ਲੇਵਾ ਜਿਹਾ ਨਾੜਾਂ ਨਾਲ ਭਰਿਆ ਪਿਆ ਹੈਗਾ। ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਕੋਲੇ ਆ ਕੇ ਤਸੱਲੀ ਕਰ ਲੂਗਾ, ਉਹਦਾ ਮਨ ਖੜਨਾ ਚਾਹੀਦਾ ਜਿਹਨੇ ਪੈਸੇ ਲਾਉਣੇ ਨੇਗੇ। ਪਰ ਕੱਦ ਵਾਲੇ ਪਾਸੇ ਤੋਂ ਤੇ ਬੇਲ ਵਾਲੇ ਪਾਸੇ ਤੋਂ ਤੇ ਜਿੰਦ ਜਾਨ ਵਾਲੇ ਪਾਸੇ ਤੋਂ ਇੱਥੋਂ ਤੁਹਾਨੂੰ ਕੋਲੇ ਆ ਕੇ ਕੋਈ ਕਮੀ ਨਹੀਂ ਮਿਲੂਗੀ।
ਹਾਂ, ਜੰਮੀ ਜੁੰਮੀ ਪਈ ਆ ਲੱਖਾ ਜੀ, ਪੂਰੀ ਜੰਮੀ ਪਲੀ ਆ, ਕੋਈ ਉਹ ਜੀ ਗੱਲ ਨਹੀਂ।
ਹੈ ਜੀ, ਹਾਂ, ਉਹ ਗੱਲ ਮੈਂ ਪਹਿਲਾਂ ਬੋਲਤੀ ਵੀ ਭਾਈ ਤੁਹਾਨੂੰ ਛੋਟੀ ਨਿੱਕਤਾ ਲੱਗੂ ਕੋਲੇ ਤੋਂ, ਕੋਈ ਲੰਗ ਨਹੀਂ ਮਾਰੂਗੀ, ਕੋਈ ਵਜਨ ਨਹੀਂ ਘੱਟ ਹੈਗਾ ਤੇ ਕੋਈ ਗਿੱਟੇ ਗੁੱਟੇ ਨਹੀਂ ਭਿੜਦੇ ਹੈਗਾ ਨਾ। ਕੱਚੀ ਕੱਚੀ ਜ਼ਰੂਰ ਪਈ ਆ। ਇੱਥੇ ਰੋਕੀ ਬਈ, ਇਹ ਇੱਕ ਮਿੰਟ ਐ ਐ ਘਮਾਈ ਦੁਬਾਰਾ ਇੱਧਰ ਮੜੀ ਆਪਾਂ ਥਣਾਂ ਦਾ ਨਾ ਦਿਖਾ ਦੀ ਨਾਲ ਇੱਧਰਲੇ ਪਾਸੇ ਦਿਖਾ ਇੱਧਰ। ਇੱਥੋਂ ਤੁਹਾਨੂੰ ਮੈਂ ਇੱਧਰਲੇ ਪਾਸੇ ਦਿਖਾ ਦਿੰਦਾ ਥੋੜ੍ਹਾ ਜਿਹਾ, ਪਹਿਲਾਂ ਚਾਨਣ ਜਿਹਾ ਇੱਥੇ ਰੋਕ ਬਈ, ਇਹ ਐ ਸਾਨੂੰ ਚੈੱਕ ਕਰ ਲਓ ਇੱਥੋਂ। ਠੀਕ ਹੈ, ਲੈ ਚੱਲ ਪਰਲੇ ਪਾਸੇ ਨੂੰ ਦਿਖਾ ਦੀ ਦੁਬਾਰਾ ਆਪਾਂ ਕੱਢ ਕੇ। ਦੂਜਾ ਸੂਆ ਸੂਣ ਵਾਲੀ ਆ ਬਈ ਹੈਂ।
ਦੂਜਾ, ਹਾਂਜੀ ਦੂਜਾ ਵੀਰੇ।
ਠੀਕ ਹੈ, ਦੁੱਧ ਵੀ ਤਕਰੀਬਨ ਮਿੱਤਰੋ ਅਠਾਰਾਂ ਵੀਹ ਕਿਲੋ ਹੈ ਜੀ, ਬੈਠ ਨੂੰ ਕੋਈ ਬਾਹਲਾ ਨਹੀਂ ਹੈ, ਚੰਗੀ ਹੈ ਕੱਦ ਕਾਠ ਵਾਲੀ।
ਐਵੇਂ ਗੱਪ ਮਾਰਨ ਲੱਖਾ ਜੀ, ਛੱਬੀ ਕਿਲੋ ਕਹਿੰਦੇ, ਪੱਚੀ ਕਿਲੋ, ਕੀ ਫਾਇਦਾ, ਕੱਚੀ ਗਾਂ ਹਜੇ ਹਨਾ।
ਉਹਦਾ ਤਾਂ ਫਾਇਦਾ ਫਾਇਦਾ ਵੀ ਨਹੀਂ ਵੀਰੇ। ਹਾਂ
ਐਵੇਂ ਅਗਲਾ ਵਿੱਚ ਵੀਡੀਓ ਵਾਲੇ ਨਾਲ ਤਾਂ ਗਾਲਾਂ ਕੱਢਦਾ ਬਣਾਉਣ ਨਾਲ, ਨਾਲੇ ਜਿਹੜਾ ਪਾਉਂਦਾਗਾ ਅਗਲਾ ਕਹਿੰਦਾ ਤੀਹ ਤੀਹ ਕਿਲੋ ਦਾ ਝੂਠ ਬੋਲੀ, ਇਹਨੂੰ ਤਾਂ ਫਾਇਦਾ ਨਹੀਂ ਬਾਈ ਕੋਈ।
ਹੂੰ, ਬਾਕੀ ਮੈਂ ਐਡੀ ਬੈੜ ਹੁਣ ਅਠਾਰਾਂ ਕਿਲੋ ਕਿਹਾ ਤਾਂ ਅਠਾਰਾਂ ਮੈਨੂੰ ਤਾਂ ਲੱਗਦਾ ਕੋਈ ਅਠਾਰਾਂ ਨੂੰ ਬਾਹਲਾ ਹੋਊਗਾ ਐਡੀ ਬੈੜ ਨੂੰ ਹਨਾ।
ਹਾਂਜੀ, ਮੈਂ ਨਾ ਦੁੱਧ ਤਾਂ ਅਗਲੇ ਨੇ ਆਪਾਂ ਨੂੰ ਬਾਈ ਤੇਈ ਕਿਲੋ ਕਹਿ ਕੇ ਦਿੱਤਾ, ਪਰ ਆਪਾਂ ਅਠਾਰਾਂ ਹੀ ਕਿਹਾ ਯਾਰ, ਬਾਹਲੇ ਦੁੱਧ ਨਾਲ ਕੀ ਹੋ ਜਾਊਗਾ, ਵੀਹ ਕਿਲੋ ਦੁੱਧ ਬਹੁਤ ਹੋ ਜਾਂਦਾ।
ਹਾਂ, ਨਹੀਂ ਪਾ ਦੂਗੀ ਪਾ ਦੂਗੀ, ਚੰਗੀ ਹੈ ਬੈੜ। ਬਾਕੀ ਰੰਗ ਬੰਨ ਵੀ ਚੰਗਾ ਤੇ ਬਰੀਡ ਵਾਲੇ ਪੱਖ ਤੋਂ ਵੀ ਚੰਗੀ ਹੈ ਬੈੜ ਹਨਾ। ਤੇ ਐਂ ਤਾਂ ਨਹੀਂ ਪਤਾ ਵੀ ਗੱਭਣ ਗੁੱਭਣ ਕਿਹੜੇ ਸੀਮਨ ਤੋਂ ਆ ਜਾਂ
ਇਹ ਆਪ ਹੈਗੀ ਆ ਬਾਹਠ ਦੀ ਆ ਤੇ ਸੀਮਨ ਤੇ ਤਰੇਹਠ ਦਾ ਆ ਜਿਹੜਾ ਮੰਨ ਕੇ ਚੱਲ।
ਚਾਲੀ ਇੱਕ ਸੌ ਬਾਹਠ ਐ ਹੁੰਦਾ।
ਹਾਂ, ਉਹ ਮੈਂ ਪਤਾ ਕਰਕੇ ਤੇ ਮੈਂ ਹਰ ਇੱਕ ਵੀ ਜੀ
ਜਿਹੜਾ ਭਰਾ ਖਰੀਦੂ ਉਹਨੂੰ ਤਸੱਲੀ ਕਾਪੀ ਤੇ ਲਿਖ ਕੇ ਦਵਾ ਦਿਓ ਨਾ ਸਾਰੀ।
ਬਿਲਕੁਲ, ਮੈਂ ਹਰ ਇੱਕ ਵੀਡੀਓ 'ਚ ਬੋਲਦਾ ਹਾਂ ਵੀ ਆਪਾਂ ਥੋੜੇ ਘੱਟ ਪੜ੍ਹੇ ਹੋਵਾਂਗੇ, ਪਰ ਇਹਦਾ ਰਿਕਾਰਡ ਆਪਾਂ ਸਾਰਾ ਦੇਵਾਂਗੇ, ਕਿਹੜੀ ਆਪ ਆ, ਕਿਹੜੇ ਮਗਰ ਸੀਮਨ ਆ ਇਹਦੇ,
ਹੂੰ ਠੀਕ ਆ, ਠੀਕ। ਹਾਂ ਵੀ ਸੈਕਸਡ ਲੱਗਿਆ, ਨਾਨ ਸੈਕਸ, ਸਾਰਾ ਦੱਸ ਦਿਓ।
ਸਾਰਾ ਕੁਝ ਕਲੀਅਰ ਕਰਕੇ ਦੱਸਾਂਗੇ ਲੱਖਾ ਜੀ।
ਤੇ ਫੋਨ ਆਉਣ ਤੋਂ ਪਹਿਲਾਂ, ਜਦੋਂ ਵੀਡੀਓ ਅਪਲੋਡ ਹੋਣੀ ਆ, ਪਹਿਲਾਂ ਪੁੱਛ ਕੇ ਰੱਖ ਲਿਓ ਸੀ ਨਾ ਉਹ ਚੀਜ਼।
ਹਾਂਜੀ ਹਾਂਜੀ, ਪਹਿਲਾਂ ਪ- ਪਤਾ ਕਰਕੇ ਆਪਾਂ ਕਾਪੀ ਤੇ ਲਿਖ ਲੈਂਦੇ ਆ।
ਤੇ ਰਹੀ ਗੱਲ ਰੇਟ ਦੀ,
ਰੇਟ ਬੇ ਵਾਜਬ ਹੋਊ ਜੀ, ਉਹਦੇ ਵੀ ਆਪਾਂ ਤੁਹਾਨੂੰ ਆਖਿਆ ਵਾਜਬ ਹੋਊਗਾ।
ਹਾਂ
ਆਪਾਂ ਬੰਦਿਆਂ ਤੋਂ ਮੰਗ ਜਿੰਨੇ ਪੈਸੇ ਮੰਗੇ, ਬੰਦਿਆਂ ਨੇ ਤਿੰਨ ਹਜ਼ਾਰ ਰੁਪਇਆ ਘਟਾਇਆ ਮੰਗੇ ਪੈਸਿਆਂ 'ਚੋਂ।
ਹੂੰ ਅੱਛਾ, ਉਹ ਬੈਠ ਦਾ।
ਹਾਂਜੀ,
ਠੀਕ ਆ, ਠੀਕ ਆ। ਤੇ ਇਹਦਾ ਮਤਲਬ ਬਾਜੂ ਜਾਂ ਰੇਟ ਹੀ ਕਰਾਂਗੇ ਆਪਾਂ ਹੁਣ।
ਹਾਂ, ਬਿਲਕੁਲ ਵਾਜਬ ਰੇਟ। ਪ- ਪਤਾ ਕਾਰਨ ਕੀ, ਆਪਾਂ ਵਿਕਰੀ ਦਾ ਕੰਮ ਹੈ, ਕੱਚੀ ਗਾਂ ਆਪਾਂ ਕਿਸੇ ਨੂੰ ਦੋ ਰੁਪਏ ਮੰਦੀ ਦੇ ਦੇਂਗੇ, ਅਗਲਾ ਸਾਂਭ ਲੂ ਘਰੇ।
ਹੂੰ ਹਾਂ, ਜੇ ਹੁਣ ਵੀਹ ਦਿਨ ਪੈ ਗਏ, ਹੁਣ ਇੱਕ ਟ੍ਰਾਂਜੈਕਸ਼ਨ ਦਾ ਕੱਟਾ ਪੈ ਗਿਆ, ਵਧੀਆ ਸਮਝੂਗੀ।
ਆਪਾਂ ਹੁਣ ਵੀਹ ਦਿਨ ਵੀਹ ਦਿਨ ਆਪਾਂ ਇਹਨੂੰ ਇਹਦੇ ਮੂੰਹ ਕਨੀ ਵੀਹ ਦਿਨ ਆਪਾਂ ਇਹਦੇ ਮੂੰਹ ਕਨੀ ਥੋੜ੍ਹਾ ਦੇਖੀ ਜਾਵਾਂਗੇ ਹਨਾ। ਆਪਾਂ ਪਸ਼ੂ ਲਿਆਂਦਾ ਵੇਚਤਾ, ਹਾਂ, ਨਾਲ ਦੀ ਨਾਲ ਬਸ ਦੋ ਰੁਪਏ, ਆ ਦੋ ਰੁਪਏ ਰੋਟੀ ਆਵੇ।
ਹਾਂ, ਆਪਣਾ ਦਾ ਕੰਮ ਮੰਨ ਕੇ ਚੱਲ ਵੀ ਨਾਲ ਦੀ ਨਾਲ ਸਿਲੇ ਪਰਚਾਈਦੇ ਆ ਵੀ। ਹਾਂ, ਆਉਂਦੀ ਦਾ ਮੂੰਹ ਤੇ ਜਾਂਦੀ ਦੀ ਪੂਛ ਦੇਖਣੀ ਆ, ਹੈ ਗੱਲ ਨਹੀਂ ਵਾਲੇ ਲਾਉਂਦੇ ਹੁੰਦੇ, ਇਹ ਕੰਮ ਹੁੰਦਾ ਨਾ ਕਾਰੀਗਰਾਂ ਦਾ।
ਨਾ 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 ਨਾ, ਬਾਹਲਾ ਨਹੀਂ, ਰੋਜ਼ ਇੱਕ ਗਾਂ ਵਿਕੀ ਜਾਵੇ ਬਹੁਤ ਆ।
ਠੀਕ ਆ ਬਾਈ, ਵਾਧੂ ਆ, ਰੱਜ ਤਾਂ ਆਉਂਦਾ ਨਹੀਂ ਗਾ ਨਾ ਇਹ ਤਾਂ।
ਸਹੀ ਗੱਲ ਹੈ ਜੀ।
ਹੂੰ ਲੈ ਇੱਥੋਂ ਤੁਹਾਨੂੰ ਮੈਂ ਦੁਬਾਰਾ ਨਾੜਾ ਨੂੰ ਦਿਖਾ ਦੇਣਾ, ਇੱਥੋਂ ਚੈੱਕ ਕਰ ਲਓ, ਚੰਗੀ ਆ ਬੈੜ। ਠੀਕ ਆ ਭਰਾ, ਬੰਨ ਦੇ ਬਾਈ ਦਾ ਪਿੰਡ ਮਿੱਤਰੋ ਆ ਗਿਆ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਅਠਾਨਵੇਂ ਸੱਤ ਉਨੱਤੀ ਬਾਈ ਤਿੰਨ ਸੌ ਚਾਰ ਬਾਈ ਦਾ ਸੰਪਰਕ ਨੰਬਰ ਹੈ।
ਛੋਟੂ ਆ ਕੱਢ।
ਜਿਹੜੇ ਭਰਾ ਨੂੰ ਬੈੜ ਪਸੰਦ ਮਿੱਤਰੋ, ਇੱਥੇ ਆ ਕੇ ਦੇਖ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।